ਇੱਕ ਉਹ ਮਾਂ ਹੈ, ਮੇਰਾ ਆਪਣਾ ਜਿਹੜਾ ਨਾ ਮਨ ਭਰ ਆਉਂਦਾ ਜਦੋਂ ਮੈਂ ਉਹ ਗੱਲ ਸੋਚਦਾ ਵੀ ਮਾਂ ਨੰਗੇ ਪੈਰੀਂ ਜਲਾਲਪੁਰ ਤੋਂ ਚੱਲ ਕੇ ਹਰ ਮੱਸਿਆ ਦੇ ਦਿਹਾੜੇ ਸੁਲਤਾਨਪੁਰ ਲੋਧੀ ਜਾਂਦੀ ਸੀਗੀ ਵੀ ਮੇਰਾ ਪੁੱਤਰ ਇੱਕ ਦਿਨ ਤਰੱਕੀ ਹਾਸਲ ਕਰੇ। ਮੈਂ ਮਾਂ ਸੁਰਜੀਤ ਕੌਰ ਨੂੰ ਬੇਨਤੀ ਕਰਾਂਗਾ, ਆਓ ਮਾਤਾ ਜੀ, ਦੋ ਕਦਮ ਚੱਲ ਕੇ। ਅੱਜ ਤੁਹਾਡਾ ਬੇਟਾ ਦੁਨੀਆ ਦਾ ਮਹਾਨ ਖਿਡਾਰੀ ਹੈ। ਮੇਰਾ ਆਪਣਾ ਮਨ ਜੋ ਹੈ ਉਹ ਭਰ ਆਉਂਦਾ ਜਦੋਂ ਮੈਂ ਆਹ ਗੱਲ ਸੋਚਦਾ ਹਾਂ। ਸੋ ਤਾੜੀਆਂ ਮਾਰ ਦਿਓ ਮਾਂ ਸੁਰਜੀਤ ਕੌਰ ਦੇ ਵਾਸਤੇ ਵੀ। ਮਾਤਾ ਜੀ, ਪੁੱਜੋ ਇਹਨਾਂ ਬੱਚਿਆਂ ਦੇ ਲਾਗੇ, ਇੱਕ ਗੁਲਦਸਤਾ ਤੁਹਾਡੇ ਹੱਥ ਦੇ ਵਿੱਚ ਹੋਵੇਗਾ, ਤੁਸੀਂ ਆਪਣੇ ਬੱਚੇ ਦਾ ਮੋਟਰਸਾਈਕਲ ਦੀ ਰਮਨ।
ਉਹਨਾਂ ਦੇ ਨਾਲ ਉਹਨਾਂ ਦੇ ਭੂਆ ਜੀ ਨੂਰਪੁਰ ਤੋਂ, ਮੱਖਣ ਅਲੀ ਜੀ।
ਹਾਂ, ਭੂਆ ਜੀ ਨੂੰ ਮੈਂ ਬੇਨਤੀ ਕਰਾਂਗਾ, ਕਿਉਂਕਿ ਭੂਆ ਦੇ ਪਿੰਡ ਅਕਸਰ ਪਾਲਾ ਜਾਂਦਾ ਰਿਹਾ।
ਪਾਲੇ, ਇੱਕ ਗੱਲ ਮੈਂ ਤੈਨੂੰ ਪੁੱਛਾਂਗਾ ਵੀ ਤੂੰ ਐਡਾ ਸਟਾਰ ਬਣਿਆ ਹੈ, ਇੱਕ ਇਨਸਾਨ ਦੱਸ ਜਿਹਦਾ ਸਭ ਤੋਂ ਵੱਡਾ ਯੋਗਦਾਨ ਹੈ ਤੇਰੀ ਖੇਡ ਦੇ ਵਿੱਚ, ਐਡਾ ਸਟਾਰ ਬਣਾਉਣ ਦੇ ਵਿੱਚ, ਇੱਕ ਇਨਸਾਨ ਦਾ ਨਾਂ ਜ਼ਰੂਰ ਦੱਸਣਾ ਹੈ। ਆਪਣੀ ਮਾਤਾ ਜੀ ਦਾ ਸਭ ਤੋਂ ਵੱਡਾ ਯੋਗਦਾਨ ਮੰਨਦਾ ਜਲਾਲਪੁਰੀਆ ਪਾਲਾ।